ਉਹ ਸਿੱਧੀ ਰਹੀ।
ਆ ਕੰਪੀਟੀਸ਼ਨ।
ਹਾਂ ਹਾਂ, ਸਿੱਧੇ ਸਿੱਧੇ ਇੱਧਰ।
Sansaarnama ਚੈਨਲ ਅੱਜ ਪਹੁੰਚਿਆ ਹੈ ਰਣਬੀਰ ਕਾਲਜ ਸੰਗਰੂਰ ਦੇ ਵਿੱਚ, ਜਿੱਥੇ ਮੈਕ ਆਰਟਸ ਕਲੱਬ ਦੇ ਵੱਲੋਂ ਪੇਂਟਿੰਗ, ਡਰਾਇੰਗ ਅਤੇ ਕਰਾਫਟ ਮੁਕਾਬਲੇ ਕਰਵਾਏ ਜਾ ਰਹੇ ਹਨ। ਇਹਨਾਂ ਮੁਕਾਬਲਿਆਂ ਨੂੰ ਕਿਡਸ ਤੋਂ ਲੈ ਕੇ ਪੰਜਵੀਂ ਤੱਕ ਦੇ ਵਿਦਿਆਰਥੀਆਂ, ਅ, ਫਿਰ ਛੇਵੀਂ ਤੋਂ ਅੱਠਵੀਂ ਕਲਾਸ ਦੇ, ਫਿਰ ਦਸਵੀਂ ਤੋਂ ਪਲੱਸ ਟੂ ਅਤੇ ਪਲੱਸ ਟੂ ਤੋਂ ਲੈ ਕੇ ਡਿਪਲੋਮਾ ਅਤੇ ਡਿਗਰੀ ਦੇ ਸਟੂਡੈਂਟਸ ਦੇ ਵਾਸਤੇ ਇਹ ਮੁਕਾਬਲੇ ਕਰਵਾਏ ਜਾ ਰਹੇ ਹਨ।
ਅੰਦਰ ਲਾ ਲਓ। ਗੱਡੀ ਅੰਦਰ।
ਆਓ ਅੰਦਰ ਚੱਲ ਕੇ ਵੇਖਦੇ ਹਾਂ ਇਸ ਮੁਕਾਬਲੇ ਦੀਆਂ ਝਲਕਾਂ।
ਇੱਕ ਪਾਸੇ ਧਿਆਨ ਦੇ ਲੈ ਪਹਿਲਾਂ ਇਹਨਾਂ ਨੂੰ ਵੇੜ ਦੇ, ਫਿਰ ਕਰੀ ਜਾਂਦੀ ਬਾਅਦ ਚ।
ਨੀਚੇ ਰੱਖਣੇ ਐਵੇਂ ਆਇਲ ਲਗਾ ਲੈਣਾ ਥੋੜਾ ਜਿਹਾ ਉੱਤੇ ਠੀਕ ਹੈ ਨਾ, ਥੋੜਾ ਲੰਬਾ ਹੋਗਾ।
ਮੇਰੇ ਨਾਲ ਇਸ ਵੇਲੇ ਮੈਕ ਆਰਟਸ ਕਲੱਬ ਦੀ ਟੀਮ ਮੌਜੂਦ ਹੈ। ਮੇਰੇ ਨਾਲ ਇੱਧਰ ਬੈਠੇ ਨੇ ਜਨਰਲ ਸੈਕਟਰੀ ਬਨਭੋਰੀ ਜੀ, ਪ੍ਰਧਾਨ ਹਰਿੰਦਰ ਗੋਲਡਨ ਜੀ, ਸਰਪ੍ਰਸਤ ਸਰਦਾਰ ਹਰਦੀਪ ਸਿੰਘ ਜੀ ਤੇ ਕੈਸ਼ੀਅਰ ਸਮੀਰ ਜੀ। ਤਾਂ ਸਭ ਤੋਂ ਪਹਿਲਾਂ ਮੈਂ ਪ੍ਰਧਾਨ ਜੀ ਹਰਿੰਦਰ ਗੋਲਡਨ ਜੀ ਨੂੰ ਪੁੱਛਾਂਗਾ ਕਿ ਅੱਜ ਦੇ ਪ੍ਰੋਗਰਾਮ ਦੀ ਰੂਪਰੇਖਾ ਸਾਨੂੰ ਦੱਸੋ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਸਰ ਆਪਣਾ ਫੋਰਥ ਆਰਟ ਕੰਪੀਟੀਸ਼ਨ ਹੈ। ਇਸ ਤੋਂ ਪਹਿਲਾਂ ਤਿੰਨ ਪਹਿਲਾਂ ਹੋ ਚੁੱਕੇ ਹਨ ਤੇ ਇਹਦੇ ਵਿੱਚ ਅਸੀਂ ਆਰਟ ਦੇ ਵਿੱਚ ਚਾਰ ਵੰਨਗੀਆਂ ਨੇ, painting, collage, poster making, clay. ਇਹ ਚਾਰਾਂ ਦੇ ਵਿੱਚ ਬੱਚੇ ਆਏ ਹੋਏ ਆ, ਬੜੀ ਦੂਰੋਂ ਦੂਰੋਂ ਬੱਚੇ ਆਏ ਆ ਤੇ ਉਹਨਾਂ ਦਾ ਨੌਂ ਵਜੇ ਦਾ ਸ਼ਡਿਊਲ ਸੀ, ਸਵੇਰ ਨੌਂ ਵਜੇ ਬੈਠ ਗਏ ਬੱਚੇ, ਐਗਜ਼ਾਮ ਚੱਲ ਰਿਹਾ। ਉਸ ਤੋਂ ਬਾਅਦ ਇਹਦਾ ਅਸੀਂ ਬਾਰਾਂ ਵਜੇ ਉਹਦੀ ਸਮਾਪਤੀ ਹੋ ਜਾਏਗੀ, ਫਿਰ ਦੋ ਘੰਟੇ ਉਹਦਾ ਰਿਜ਼ਲਟ ਤਿਆਰ ਹੋ ਜਾਏਗਾ। ਉਸ ਤੋਂ ਬਾਅਦ ਅਨਾਉਂਸ ਦੋ ਵਜੇ ਕਰ ਦਿੱਤਾ ਜਾਵੇਗਾ।
ਠੀਕ ਹੈ ਜੀ।
ਹਾਂਜੀ।
ਧੰਨਵਾਦ। ਭੋਰੀ ਜੀ, ਇਹ ਜਿਹੜਾ ਆਪਾਂ ਪ੍ਰੋਗਰਾਮ ਕਰਵਾਉਣੇ ਆ, ਇਸ ਪ੍ਰੋਗਰਾਮ ਦੇ ਵਾਸਤੇ ਬੱਚਿਆਂ ਨੂੰ ਫਿਰ ਕਿਸ ਤਰੀਕੇ ਨਾਲ ਕੋਈ ਉਹਨਾਂ ਦੀ ਐਂਟਰੀ ਵਗੈਰਾ ਦਾ ਜਾਂ ਹੋਰ ਕੀ ਪ- ਵਰਤਿਆ ਜਾਂਦਾ?
ਹਾਂਜੀ, ਦੇਖੋ ਜੀ, ਇਹਦੇ ਵਿੱਚ ਮੈਂ ਇੱਕ- ਪਹਿਲਾਂ ਮੈਂ ਦੱਸਦਾ, ਮੈਕ ਆਰਟ ਕਲੱਬ ਜਿਹੜਾ ਹੈ, Multi Arts Creators Welfare Club, ਇਹਦਾ ਮਕਸਦ ਜਿਹੜਾ ਹੈਗਾ ਉਹ ਨਵੇਂ ਆਰਟਿਸਟਾਂ ਨੂੰ ਪੈਦਾ ਕਰਨਾ ਹੈਗਾ ਤੇ ਇਸ ਦੇ ਵਿੱਚ ਅਸੀਂ ਉਹਨਾਂ ਦੀ ਚੋਣ ਕਰਨ ਵਾਸਤੇ, ਉਹਨਾਂ 'ਚ ਉਤਸ਼ਾਹ ਪੈਦਾ ਕਰਨ ਵਾਸਤੇ ਆਏ ਸਾਲ ਮੁਕਾਬਲਾ ਕਰਾਉਂਦੇ ਹਾਂ। ਜਿਹੜੀ ਗੱਲ ਤੁਸੀਂ ਪੁੱਛੀ ਹੈ ਵੀ ਇਹਨਾਂ ਦੀ ਐਂਟਰੀਆਂ ਕਿਵੇਂ ਹੁੰਦੀਆਂ ਨੇ, ਇਸ ਦੇ ਵਿੱਚ ਅ, ਸਕੂਲਾਂ ਦੇ ਨਾਲ ਰਾਬਤਾ ਜਿਹੜਾ ਹੈਗਾ ਅਸੀਂ ਕਰਦੇ ਹਾਂ, ਉਹਨਾਂ ਨੂੰ ਫੋਨ ਕਰਦੇ ਹਾਂ, ਉਹਨਾਂ ਦੀ ਈਮੇਲ ਦੇ ਉੱਤੇ ਅਸੀਂ ਜਿਹੜਾ ਹੈਗਾ ਮੈਸੇਜ ਭੇਜਦੇ ਹਾਂ, ਜਿਸ ਦੇ ਵਿੱਚ ਇਸ ਵਾਰ ਵੀ ਅ, ਜਿਹੜੇ ਪ੍ਰਧਾਨ ਜੀ ਨੇ ਹਰਿੰਦਰ ਗੋਲਡਨ ਜੀ ਤੇ ਨਾਲ ਆਪਣੇ ਸ- ਖਜ਼ਾਨਚੀ ਸਮੀਰ ਜੀ, ਸਰਪ੍ਰਸਤ ਹਰਦੀਪ ਜੀ, ਇਹਨਾਂ ਨੇ ਖੁਦ ਸਕੂਲਾਂ ਦੇ ਵਿੱਚ ਜਾ ਕੇ ਅ, ਜਿਹੜੀ ਐਂਟਰੀਆਂ ਭਰਵਾਈਆਂ ਨੇਗੀਆਂ, ਬੱਚਿਆਂ ਨੂੰ ਉੱਥੋਂ ਲੈ ਕੇ ਆਏ ਨੇ ਤੇ ਬੜੀ ਮਿਹਨਤ ਦੇ ਨਾਲ, ਇਹਨਾਂ ਦੇ ਸਾਰੇ ਉਪਰਾਲੇ ਦੇ ਨਾਲ ਜਿਹੜਾ ਅੱਜ ਦਾ ਅ, ਜਿਹੜਾ ਹੈਗਾ ਇਹ ਇੱਕ ਮੁਕਾਬਲਾ ਜਿਹੜਾ ਕਰਵਾਇਆ ਜਾ ਰਿਹਾ ਹੈ। ਤੇ ਇਹ ਸਾਡਾ ਮਕਸਦ ਜਿਹੜਾ ਹੈ, ਤੁਹਾਨੂੰ ਦੱਸਿਆ, ਉਹ ਵਧੀਆ ਆਰਟਿਸਟਾਂ ਨੂੰ ਅੱਗੇ ਲੈ ਕੇ ਜਾਣਾ ਹੈ। ਤੇ ਇਸ ਵਾਰ ਤਕਰੀਬਨ ਜਿਹੜੀਆਂ ਐਂਟਰੀਆਂ ਨੇਗੀਆਂ ਉਹ ਢਾਈ ਸੌ ਤੋਂ ਉੱਤੇ ਨੇ, ਜਦ ਕਿ ਸਾਡਾ ਜਿਹੜਾ ਇੱਕ ਸੀਗਾ ਵੀ ਤਕਰੀਬਨ ਦੋ ਸੌ ਦੇ ਨੇੜੇ ਹੋਣਗੇ, ਪਰ ਬੱਚਿਆਂ 'ਚ ਉਤਸ਼ਾਹ ਬਹੁਤ ਜ਼ਿਆਦਾ ਹੈ, ਜਿਹੜਾ ਪਿਛਲੇ ਸਾਲਾਂ ਨਾਲੋਂ ਕਾਫੀ ਜ਼ਿਆਦਾ ਵੱਧ ਹੈਗਾ। ਮਿਹਰਬਾਨੀ, thank you.
Sameer ਜੀ, ਤੁਸੀਂ ਕਲਾ ਨਾਲ ਜੁੜੇ ਹੋਏ ਹੋ ਤੇ ਆਪ ਵੀ ਬਹੁਤ ਹੀ ਵਧੀਆ ਆਰਟਿਸਟ ਹੋ।
ਤਾਂ ਬੱਚਿਆਂ ਨੂੰ ਇਸ ਮੁਕਾਬਲੇ ਦੇ ਵਾਸਤੇ ਜਿਹੜੀ ਤਿਆਰੀ ਹੈਗੀ ਹੈ, ਉਹ ਕਿਸ ਢੰਗ ਨਾਲ ਕਰਵਾਈ ਜਾਂਦੀ ਹੈ? ਤੁਸੀਂ ਜਰਾ ਉਸ ਦੇ ਬਾਰੇ ਸਾਨੂੰ ਜਾਣਕਾਰੀ ਦਿਓ।
ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ। ਤੇ ਬੱਚਿਆਂ ਦੀ ਤਿਆਰੀ ਦਾ ਸਰ ਇੱਦਾਂ ਗਾ ਵੀ ਇਹਦੇ ਵਿੱਚ ਆਪਾਂ ਨੇ ਚਾਰ ਕੈਟਾਗਰੀਆਂ ਰੱਖੀਆਂ ਹੋਈਆਂ ਨੇ, ਜਿਹਦੇ ਵਿੱਚ ਚਿੱਤਰਕਲਾ, ਕੋਲਾਜ, ਕਲੇ ਅਤੇ ਇੱਕ ਪੋਸਟਰ। ਪੋਸਟਰ ਦੇ ਵਿੱਚ ਬੱਚਾ ਆਪਣਾ ਕੋਈ ਮੈਸੇਜ ਦੇ ਸਕਦਾ ਹੈ ਆਉਣ ਵਾਲਾ, ਜਿੱਦਾਂ ਵੀ ਕੋਈ VOTING ਆ ਰਹੀ ਹੈ ਆਪਣੀ, ਉਹਦੇ ਉੱਪਰ ਹੋ ਗਿਆ, ਜਾਂ ਆਪਣਾ ਕੋਈ ਨੇਚਰ ਦੇ ਉੱਪਰ, ਕੋਈ ਪਾਣੀਆਂ ਦੇ ਉੱਪਰ ਆਪਾਂ ਨੇ ਬੱਚੇ ਨੇ ਕੋਈ ਆਪਣਾ ਮੈਸੇਜ ਦੇਣਾ। ਅਤੇ ਪੇਂਟਿੰਗ ਦੇ ਵਿੱਚ ਸਰ ਨੇਚਰ ਦਾ ਆ ਜਾਂਦਾ ਵੀ ਬੱਚਾ ਆਪਣੀ ਜਿਹੜੀ ਲਾਈਫ ਆ ਉਹਨੂੰ ਕਿਸ ਤਰ੍ਹਾਂ ਦੇਖਦਾ ਗਾ।
ਬਹੁਤ
ਠੀਕ ਹੈ। ਅਤੇ ਕਲੇਅ ਦੇ ਵਿੱਚ ਉਹ ਸਰ ਜਿਹੜਾ ਕਿ ਆਪਣਾ ਮਿੱਟੀ ਨਾਲ ਜੁੜ ਕੇ ਬੱਚਾ ਉਹਦੇ ਵਿੱਚੋਂ ਕਲਾਕ੍ਰਿਤੀਆਂ ਨੂੰ ਸਿਰਜਦਾ ਗਾ, ਉਹਦੇ ਵਿੱਚ ਹਾਂ ਉਹਦੇ ਵਿੱਚ ਸੱਭਿਆਚਾਰਕ ਆ ਗਈਆਂ ਜਾਂ ਕੋਈ ਹਿਸਟੋਰੀਕਲ ਆ ਗਈਆਂ, ਅਤੇ ਇਸ ਰਿਲੇਟਡ ਬੱਚੇ ਆਪਣੀ ਕਲਾ ਦਾ ਪ੍ਰਦਰਸ਼ਨ ਕਰ ਰਹੇ ਨੇ ਅਤੇ ਮੈਨੂੰ ਅੱਜ ਬਹੁਤ ਖੁਸ਼ੀ ਹੈ ਅਤੇ ਬੱਚਿਆਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਗਾ ਪੇਂਟਿੰਗ 'ਤੇ ਆਪਣਾ ਜੋ ਵੀ ਉਹ ਕਰ ਰਹੇ ਨੇ, ਅਤੇ ਉਮੀਦ ਕਰਦੇ ਵੀ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਜ਼ਿਆਦਾ ਵਧੀਆ ਇਹਦੇ ਵਿੱਚ ਆਪਾਂ ਨੂੰ ਨਿਖਾਰ ਦੇਖਣ ਨੂੰ ਮਿਲੂਗਾ ਸੰਗਰੂਰ ਵਿੱਚ।
ਸੱਭਿਆਚਾਰ ਬਾਰੇ।
Thank you.
Hardeep Singh ji, ਇਸ ਕਲੱਬ ਦੀਆਂ ਸਰਗਰਮੀਆਂ ਦੇ ਬਾਰੇ ਜਿੱਥੇ ਤੁਸੀਂ ਦੱਸੋਗੇ, ਉੱਥੇ ਨਾਲ ਹੀ ਬੱਚਿਆਂ ਨੂੰ ਕਰਾਫਟ ਜਿਹੜਾ ਹੈ ਕਿ ਕੁਝ ਸਾਡੇ ਕੋਲ ਮਟੀਰੀਅਲ ਵਾਧੂ ਜੋ ਹੋ ਜਾਂਦਾ ਹੈ, ਜਿਸ ਨੂੰ ਅਸੀਂ ਵੇਸਟ ਮਟੀਰੀਅਲ ਵੀ ਕਹਿ ਦਿੰਦੇ ਹਾਂ, ਉਹਦੇ ਵਿੱਚੋਂ ਬੱਚੇ ਕਾਫੀ ਕੁਝ ਤਿਆਰ ਕਰਦੇ ਨੇ ਤੇ ਆਪਾਂ ਇਹ ਮੁਕਾਬਲਾ ਵੀ ਕਰਵਾਉਂਦੇ ਹਾਂ। ਤੁਸੀਂ ਇਹਨਾਂ ਸਾਰੀਆਂ ਸਰਗਰਮੀਆਂ ਦੇ ਬਾਰੇ ਸਾਨੂੰ ਜਾਣਕਾਰੀ ਦਿਓ।
ਅਹ ਨਿੰਦਰ ਜੀ, ਇਹ ਗਰੁੱਪ ਜਿਹੜਾ ਹੈ, ਇਹ ਬੱਚਿਆਂ ਨੂੰ ਸਿਰਫ ਇਸ ਕਰਕੇ ਵੀ ਬੱਚੇ ਮੋਬਾਈਲਾਂ ਚੋਂ ਨਿਕਲਣ ਤੇ ਆਪਣਾ ਜਿਹੜਾ ਸਮਾਂ ਹੈ ਉਹ ਸੁਯੋਗ ਢੰਗ ਨਾਲ, ਵਧੀਆ ਢੰਗ ਨਾਲ ਵਰਤਣ। ਤੇ ਸਭ ਤੋਂ ਵੱਡੀ ਸਮੱਸਿਆ ਮੋਬਾਈਲ ਦੀ ਹੈ, ਜਿਹੜੀ ਅੱਜ ਕੱਲ੍ਹ ਸਾਰੇ ਸੰਸਾਰ ਦੀ ਸਮੱਸਿਆ ਹੈ, ਖਾਸ ਕਰ ਏਸ਼ੀਆ ਦੀ। ਵੈਸਟਰਨ ਵਾਲੇ ਜਿਹੜੇ ਬੜੇ ਅਫੈਕਟਡ ਨੇ, ਉਹਨਾਂ ਦੇ ਬੱਚੇ ਜਿਹੜੇ ਨੇ ਉਹ ਪੰਜ ਪੰਜ ਛੇ ਛੇ ਸਾਲ ਦੇ ਬੱਚੇ ਬੋਲ ਨਹੀਂ ਸਕਦੇ, ਉਹ ਇੰਨਾ ਮੋਬਾਈਲ ਤੇ ਲਾਏ ਹੋਏ ਨੇ। ਉਹ ਬੱਚਾ ਪੇਰੈਂਟ ਨੂੰ ਉਹ ਸਮਾਂ ਨਹੀਂ ਹੈ, ਬੱਚੇ ਮੋਬਾਈਲ 'ਚ ਹੀ ਨੇ। ਸੋ ਇਹ ਮਕਸਦ ਲੈ ਕੇ ਬੱਚਿਆਂ ਨੂੰ ਕਲਾ ਬਾਰ ਜੋ ਕਲਾ ਪਾਸੇ ਜੋੜਨ ਦਾ। ਬਾਕੀ ਰਹਿ ਗਿਆ ਜਿੱਥੇ ਜਿਹੜੇ ਖਿੱਤੇ ਨਾਲ, ਜਿਹੜੇ ਖਿੱਤੇ 'ਚ ਅਸੀਂ ਰਹਿੰਦੇ ਹਾਂ, ਭਾਵ ਮਾਲਵਾ, ਭਾਵ ਜ਼ਿਲ੍ਹਾ ਸੰਗਰੂਰ, ਇੱਥੇ ਇੰਨੀ ਜ਼ਿਆਦਾ ਕਲਾ ਹੈ। ਸੰਗਰੂਰ ਜ਼ਿਲ੍ਹਾ ਪੰਜਾਬ ਚੋਂ ਨੰਬਰ ਇੱਕ ਹੈ ਕਲਾ ਕਲਾ 'ਚ, ਤੇ ਇੰਨੇ ਬੱਚਿਆਂ 'ਚ ਉਤਸ਼ਾਹ ਹੈ ਕਲੇ 'ਚ ਕੀ ਤੇ ਪੇਂਟਿੰਗ 'ਚ ਕੀ। ਬਹੁਤ ਬੱਚੇ ਜਿਹੜੇ ਨੇ, ਕਿਉਂਕਿ ਚੌ ਸਾਡਾ ਚੌਥਾ ਜਿਹੜਾ ਇਹ ਆਰਟ ਕੰਪੀਟੀਸ਼ਨ ਹੈ, ਤੇ ਬੱਚਿਆਂ ਨੇ ਇੰਨਾ ਗਾਹਾਂ ਉਹਨਾਂ ਨੇ ਤਰੱਕੀ ਕੀਤੀ ਹੈ, ਰਾਈਜ਼ ਕੀਤਾ ਹੈ, ਤੇ ਉਹਨਾਂ ਨੂੰ ਇਹ ਚੇਟਕ ਲੱਗੀ ਹੈ। ਅਸੀਂ ਜਿਹੜੀ ਹੈ ਸਾਨੂੰ ਇਹ ਸੰਤੁਸ਼ਟੀ ਹੈ ਵੀ ਬੱਚੇ ਜਿਹੜੇ ਅਸੀਂ ਜੋ ਮਕਸਦ ਲੈ ਕੇ ਚੱਲੇ ਸੀ ਉਹ ਉਸ ਤੇ ਤੁਰ ਤੁਰੇ ਨੇ, ਤੇ ਸਾਨੂੰ ਉਮੀਦ ਹੈ ਵੀ ਆਉਣ ਵਾਲੇ ਸਾਲਾਂ 'ਚ ਅਸੀਂ ਇਹਨੂੰ ਵਧੀਆ ਪਲੇਟਫਾਰਮ ਦੇ ਕੇ ਬੱਚਿਆਂ ਨੂੰ ਵਧੀਆ ਸੇਧ ਦੇਵਾਂਗੇ। ਜਿੱਥੇ ਗੱਲ ਤੁਹਾਨੂੰ ਕੀਤੀ ਹੈ ਬੈਸਟ ਆਫ ਵੇਸਟ ਮਟੀਰੀਅਲ ਦੀ, ਇਹ ਵੀ ਇੱਕ ਬਹੁਤ ਵੱਡੀ ਸਮੱਸਿਆ ਹੈ। ਜਿਹੜਾ ਜਿਹੜਾ ਆਪਣਾ ਵੇਸਟ ਮਟੀਰੀਅਲ ਹੈ, ਉਹ ਉਹ ਕੂੜੇ ਦੇ ਰੂਪ ਵਿੱਚ ਵਰਤਿਆ ਜਾਂਦਾ।
ਹਾਂਜੀ।
ਪੰਜਾਬ ਵਿੱਚ ਕੂੜਾ ਇੰਨਾ ਵੱਧ ਰਿਹਾ ਹੈ, ਕੂੜੇ ਦੀ ਐਡੀ ਵੱਡੀ ਪ੍ਰੋਬਲਮ ਆ, ਤੇ ਉਹ ਬੱਚਿਆਂ ਨੂੰ ਇੱਥੋਂ ਸ਼ੁਰੂ ਕੀਤਾ ਵੀ ਜਿਹੜੀਆਂ ਵੇਸਟ ਮਟੀ ਜਿਹੜੀਆਂ ਆਪਣੇ ਵੇਸਟੇਜ ਹੁੰਦੀਆਂ ਨੇ, ਕੋਈ ਕੱਪੜਾ ਹੈ, ਕੋਈ ਗੱਤਾ ਹੈ, ਕੋਈ ਕੁਝ ਵੀ ਜੋ ਪਿਆ ਵੀ ਉਹਨੂੰ ਆਪਾਂ ਉਧਰ ਉਹ ਬੱਚਿਆਂ ਨੂੰ ਆਪਾਂ ਕਿਵੇਂ ਉਹਨੂੰ ਕਰ ਸਕਦੇ ਹਾਂ ਕਿ ਉਹ ਜਾਂ ਘੱਟ ਤੋਂ ਘੱਟ ਜਿਹੜਾ ਉਹ ਕੂੜਾ ਜਿਹੜਾ ਉਹ ਘਟ ਸਕੇ।
ਠੀਕ। ਹਾਂਜੀ।
ਤੇ ਉਹ ਇਹ ਇਹ ਜਿਹੜਾ ਇਹ ਇਹ ਦੋ ਸਮੱਸਿਆਵਾਂ ਨੇ ਜਿਹੜੀਆਂ ਇਹ ਇੱਕ ਪੰਜਾਬ ਦੀਆਂ ਸਮੱਸਿਆਵਾਂ ਨੇ। ਤੇ ਬਾਕੀ ਜਿਹੜਾ ਹੈ ਇਹ ਬੱਚੇ ਨੂੰ ਰਿਲੀਫ ਦਵਾਉਂਦਾ ਆਰਟ ਕਨੀ, ਜਦੋਂ ਬੱਚਾ ਰੰਗਾਂ ਨਾਲ ਖੇਡਦਾ, ਕਿਉਂਕਿ ਜਿਹੜੇ ਕਲਰ ਨੇ ਉਹ ਇਨਸਾਨ ਦੀ ਜ਼ਿੰਦਗੀ 'ਚ ਬਹੁਤ ਇਫੈਕਟ ਪਾਉਂਦੇ ਨੇ, ਪ੍ਰਭਾਵ ਪਾਉਂਦੇ ਨੇ।
ਹੂੰ।
ਸੋ ਇਹ ਜਿਹੜੀਆਂ ਇਹ ਜ਼ਰੂਰੀ ਨੇ ਗੱਲਾਂ ਸਕੂਲ ਕਾਲਜ ਤੇ ਇਸ ਪ੍ਰਤੀ ਜਿਹੜਾ ਬੱਚਿਆਂ ਨੂੰ ਦੱਸਣ, ਜਾਗਰੂਕ ਕਰਨ ਦੀ ਇਹਨੂੰ ਇਹ ਉਚੇਚਾ ਲੋੜ ਹੈ।
ਠੀਕ ਹੈ। ਕਲੱਬ ਦੇ ਸਰਗਰਮ ਮੈਂਬਰ ਅਮਨ ਜੀ, ਜਿਹੜੇ ਅਕਸਰ ਪਰਦੇ ਦੇ ਪਿੱਛੇ ਰਹਿ ਕੇ ਸਾਰੀਆਂ ਹੀ ਸੇਵਾਵਾਂ ਨਿਭਾਉਂਦੇ ਨੇ, ਮੈਂ ਅਮਨ ਜੀ ਨੂੰ ਪੁੱਛਣਾ ਚਾਹਾਂਗਾ ਕਿ ਅੱਜ ਦੀ ਨੌਜਵਾਨ ਪੀੜ੍ਹੀ ਦੇ ਵਿੱਚ ਕੀ ਤੁਸੀਂ ਮਹਿਸੂਸ ਕਰਦੇ ਹੋ ਹੋਣਾ ਚਾਹੀਦਾ ਤੇ ਤੁਸੀਂ ਇਹ ਸਾਰੀ ਜਾਗ ਜਿਹੜੀ ਹੈਗੀ ਹੈ ਕਿਵੇਂ ਲਗਾ ਰਹੇ ਹੋ?
ਹਾਂਜੀ ਸਰ, ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਜੋ ਤੁਸੀਂ ਇਹ ਅ, ਭੂਮਿਕਾ ਬੰਨ੍ਹਤੀ ਵੀ ਪਿੱਛੇ ਰਹਿ ਕੇ ਪਰਦੇ ਦੇ ਰੋਲ ਨਿਭਾਉਂਦੇ ਨੇ, ਸਰ ਇਹੋ ਜਿਹਾ ਕੁਛ ਨਹੀਂ ਹੈ। ਤੇ ਬਾਕੀ ਅ, ਬੱਚਿਆਂ ਨੂੰ ਅ, ਮਤਲਬ ਜੋ ਮੈਂ ਤੁਹਾਡਾ ਇਹ ਦੇਖ ਰਿਹਾ, ਤੁਸੀਂ ਸਰ ਤੁਹਾਡਾ ਚੌਥਾ ਮੈਕ ਆਰਟ ਦਾ ਇਹ ਕੰਪੀਟੀਸ਼ਨ ਹੈ, ਅ, ਤੁਸੀਂ ਬਹੁਤ ਵਧੀਆ ਯਾਨੀ ਕਿ ਇੱਕ ਉਪਰਾਲਾ ਕਰ ਰਹੇ ਹੋ ਤੇ ਬੱਚਿਆਂ ਨੂੰ ਇੱਕ ਕਲਾ ਨਾਲ ਜੋੜਨ ਦਾ ਜੋ ਮਤਲਬ ਜੋ ਵੀ ਤੁਸੀਂ ਸੇਵਾਵਾਂ ਨਿਭਾ ਰਹੇ ਹੋ, ਉਹ ਬਹੁਤ ਸ਼ਲਾਘਾਯੋਗ ਨੇ। ਤੇ ਮਤਲਬ ਵਧੀਆ ਲੱਗਦਾ ਜਦੋਂ ਛੋਟੇ ਛੋਟੇ ਬੱਚੇ ਆ ਕੇ, ਅੱਛਾ, ਅ, ਖਾਸ ਕਰ ਕੋਈ ਅ, ਮੈਂ ਲਾਸਟ ਕੰਪੀਟੀਸ਼ਨ ਮੈਂ ਦੇਖਿਆ ਸੀ, ਇੱਕ ਅ, ਮਤਲਬ ਸ਼ਾਇਦ ਨਮੋਲ ਸਾਈਡ ਦੀ ਗਰੀਬ ਘਰ ਦੀ ਬੱਚੀ ਸੀਗੀ, ਉਹ ਭੱਠੇ ਤੇ ਕੰਮ ਕਰਦੀ ਸੀਗੀ ਤੇ ਉਹਨੇ ਅ, ਮੈਨੂੰ ਲੱਗਦਾ ਉਹਨਾਂ ਨੇ ਸ਼ਾਇਦ ਗਣੇਸ਼ ਜੀ ਦੀ ਅ, ਮ- ਅ, ਮੂਰਤੀ ਬਣਾਈ ਸੀ, ਸ਼ਾਇਦ ਕਲੇ ਕਲੇ ਆਰਟ ਦਾ ਕੰਪੀਟੀਸ਼ਨ ਚੱਲ ਰਿਹਾ ਸੀਗਾ।
ਹੂੰ। ਮੂਰਤੀ ਬਣਾਈ। ਕਲੇ ਆਰਟ, ਠੀਕ ਹੈ।
ਮਤਲਬ ਬਹੁਤ ਉਰੇ ਆ ਕੇ ਛੋਟੇ ਛੋਟੇ ਇਹ ਪਤਾ ਚੱਲਦਾ ਵੀ ਕਿੰਨੀ ਕਲਾ ਹੈ ਛੋਟੇ ਛੋਟੇ ਬੱਚਿਆਂ 'ਚ ਵੀ, ਵੱਡਿਆਂ 'ਚ ਤਾਂ ਹੋਣੀ ਹੋਣੀ ਹੈ, ਛੋਟੇ ਬੱਚਿਆਂ 'ਚ ਵੀ ਬਹੁਤ ਜ਼ਿਆਦਾ ਕਲਾ ਹੈ। ਬਹੁਤ ਵਧੀਆ ਉਪਰਾਲਾ ਤੁਹਾਡਾ, ਟੈਲੈਂਟ ਨਿਕਲ ਕੇ ਆਉਂਦਾ ਹੈ ਤੇ ਮਤਲਬ ਤੁਸੀਂ ਇੰਨਾ ਉਪਰਾਲਾ ਕਰ ਰਹੇ ਹੋ ਤਾਂ ਅ, ਸਰਕਾਰਾਂ ਜਿਹੜੀਆਂ ਹੈਗੀਆਂ ਨੇ, ਜਿਵੇਂ ਕਿ ਆਪਣੇ ਲੋਕਲ ਭਾਵੇਂ ਐਮ ਐਲ ਏ ਲਾ ਲਓ ਜਾਂ ਲੋਕਲ ਜਿਹੜੀ ਵੀ ਐਡਮਿਨਿਸਟ੍ਰੇਸ਼ਨ ਹੈ, ਉਹਨਾਂ ਨੂੰ ਤੁਹਾਡਾ ਥੋੜਾ ਹੋਰ ਸਾਥ ਦੇਣਾ ਚਾਹੀਦਾ ਇਹਨੂੰ ਕਲਾ ਨੂੰ ਨਿਖਾਰਨ 'ਚ। ਬਹੁਤ ਵਧੀਆ ਲੱਗਦਾ ਸਰ।
ਧੰਨਵਾਦ। ਹਾਂਜੀ ਬੱਚੇ, ਤੁਹਾਡਾ ਕੀ ਨਾਮ ਹੈ?
ਆਰਵ।
ਆਰਵ। ਕਿਹੜਾ ਸਕੂਲ ਹੈ ਤੁਹਾਡਾ?
ਸਟੀਫਨ।
Stephen school. ਤੇ ਤੁਸੀਂ ਕੀ ਬਣਾਇਆ?
ਸਕਲਪਚਰ।
ਕਿਸ ਚੀਜ਼ ਦਾ?
ਬੰਦਾ ਸਿੰਘ ਬਹਾਦਰ।
ਬੰਦਾ ਸਿੰਘ ਬਹਾਦਰ ਦਾ। ਤੁਹਾਨੂੰ ਬੰਦਾ ਸਿੰਘ ਬਹਾਦਰ ਬਾਰੇ ਜਾਣਕਾਰੀ ਹੈ?
ਇੰਨੀ ਨਹੀਂ ਹੈ।
ਐਨੀ ਨਹੀਂ ਹੈ। ਚਲੋ, ਫਿਰ ਵੀ ਉਹਨਾਂ ਦਾ ਦੇਖ ਕੇ ਤੁਸੀਂ ਬਣਾਉਣ ਦੀ ਕੋਸ਼ਿਸ਼ ਕੀਤੀ ਹੈ। ਬੱਚੇ, ਤੁਹਾਡਾ ਕੀ ਨਾਮ ਹੈ?
ਏਕਮਵੀਰ ਸਿੰਘ।
ਏਕਮ।
ਹਾਂਜੀ।
ਤੇ ਕਿਹੜੇ ਸਕੂਲ ਪੜ੍ਹਦੇ ਹੋ ਤੁਸੀਂ?
ਡੀਪੀਐਸ।
ਅੱਜ ਕੀ ਬਣਾ ਰਹੇ ਹੋ ਤੁਸੀਂ?
ਇਹ ਅ, ਬੰਦਾ ਇਲੈਕਸ਼ਨਾਂ ਦੇ ਵੋਟ ਭਰਨ ਜਾ ਰਿਹਾ।
ਇਲੈਕਸ਼ਨ ਦੇ ਵਿੱਚ ਬੰਦਾ ਵੋਟ ਪਾਉਣ ਜਾ ਰਿਹਾ ਹੈ।
ਹਾਂਜੀ।
ਤੇ ਵੋਟ ਪਾਉਣਾ ਜਿਹੜਾ ਤੁਸੀਂ ਇਹ ਮਤ ਪੇਟੀ ਉਸਦੇ ਅੱਗੇ ਰੱਖੀ ਹੈ ਵੋਟ ਪਾਉਣ ਦੇ ਵਾਸਤੇ।
ਹਾਂਜੀ।
ਤੇ ਬਸ ਇਸ ਤਰੀਕੇ ਨਾਲ ਹੀ ਜਿਹੜਾ ਹੈਗਾ ਇਸ ਨੂੰ ਤੁਸੀਂ ਇੱਕ ਮੈਸੇਜ ਜਿਹੜਾ ਹੈਗਾ ਉਹ ਦੁਨੀਆ ਨੂੰ ਦੇਣ ਦੀ ਕੋਸ਼ਿਸ਼ ਕੀਤੀ।
ਹਾਂਜੀ।
ਬਹੁਤ ਵਧੀਆ, ਸ਼ਾਬਾਸ਼।
आप इतना
ਕੁਝ ਬੱਚਿਆਂ ਦੇ ਮਾਪੇ ਜਿਹੜੇ ਉਹਨਾਂ ਦੇ ਨਾਲ ਆਏ ਨੇ, ਮੌਜੂਦ ਨੇ ਤੇ ਉਹ ਆਪਣਾ ਸਮਾਂ ਜਿਹੜਾ ਹੈ ਇਸ ਤਰੀਕੇ ਨਾਲ ਲਾਨ ਦੇ ਵਿੱਚ ਜਾਂ ਕਿਤੇ ਹੋਰ ਬਿਤਾ ਰਹੇ ਨੇ। ਆ ਮੇਰੇ ਨਾਲ ਇਸ ਵੇਲੇ ਹੁਣ ਇੱਕ ਬੱਚੇ ਦੇ ਮਾਪੇ ਮੌਜੂਦ ਨੇ, ਉਹ ਮੈਂ ਉਹਨਾਂ ਨੂੰ ਪੁੱਛਾਂਗਾ। ਸਭ ਤੋਂ ਪਹਿਲਾਂ ਤੁਹਾਡਾ ਕੀ ਨਾਮ ਹੈ ਜੀ?
ਸੰਜੇ ਕੁਮਾਰ ਜੀ।
ਕਿੱਥੋਂ ਆਏ ਹੋ ਤੁਸੀਂ?
ਲੋਕਲ ਹੀ ਹਾਂ ਸਰ, ਸੰਗਰੂਰ ਤੋਂ ਜੀ।
ਲੋਕਲ ਸੰਗਰੂਰ ਤੋਂ।
ਹਾਂਜੀ।
ਤੇ ਤੁਹਾਡਾ ਕੌਣ ਹੈ ਇੱਥੇ ਪ-
ਅਹ ਸਰ, ਮੇਰਾ ਬੇਟਾ ਹੈ ਜੀ, ਫਿਫਥ ਕਲਾਸ ਚ, ਫੋਰਚੂਨ ਕਨਵੈਂਟ ਸਕੂਲ ਤੋਂ ਜੀ।
ਅੱਛਾ ਜੀ।
ਹਾਂਜੀ।
ਤੇ ਕਿਵੇਂ ਤਾਂ ਤੁਸੀਂ ਉਸ ਬੱਚੇ ਨੂੰ ਇਸ ਪਾਸੇ ਲਗਾਇਆ, ਉਹਨੂੰ ਲਗਨ ਲੱਗੀ ਹੈ?
ਐਕਚੁਅਲੀ ਸਰ, ਇਹਨਾਂ ਦੇ ਅਸੀਂ ਅਹ, ਸ਼ੌਂਕ ਸੀਗਾ ਜੀ ਪੇਂਟਿੰਗ ਦਾ।
ਬਚਪਨ ਤੋਂ ਹੀ ਉਹਨੂੰ ਸ਼ੌਕ ਸੀ ਸਰ। ਹਾਂਜੀ।
ਹਾਂਜੀ।
ਤੇ ਬਹੁਤ ਅੱਛੀ ਡਰਾਇੰਗ ਕਰਦਾ ਹੈਗਾ ਬੇਟਾ।
ਜਦੋਂ ਤਿੰਨ ਸਾਲ ਦਾ ਸੀ ਉਦੋਂ ਹੀ ਕਰ ਕਰ ਲੈਂਦਾ ਸੀ ਆਪਣੇ ਆਪ ਦੇਖ ਕੇ ਕੁਛ ਨਾ ਕੁਛ ਜਿਵੇਂ।
ਅਹ, ਹਾਂਜੀ। ਤੇ ਸਾਨੇ ਹੁਣ ਸਰ ਆਨਲਾਈਨ ਇਹਨਾਂ ਦਾ ਉਹ ਦੇਖਿਆ ਸੀਗਾ, ਅਹ, ਲੱਗੇ ਹੋਈ ਸੀ, ਐਡ ਲੱਗੀ ਸੀਗੀ।
ਐਡ ਲੱਗੀ। ਹਾਂਜੀ ਹਾਂਜੀ।
ਤੇ ਉਹਦੇ ਜਰੀਏ ਅਸੀਂ ਅਪਲਾਈ ਕਰਿਆ ਹੈਗਾ ਤੇ ਬੇਟੇ ਨੂੰ ਕੰਪੀਟੀਸ਼ਨ ਲੜਨ ਲਈ ਅ, ਉਰੇ ਕਿਹਾ ਹੈਗਾ, ਅ, ਤਿਆਰ ਕਰਿਆ ਸੀਗਾ।
ਹੂੰ, ਤਾਂ ਕਿ ਉਹਦਾ ਹੌਸਲਾ ਵਧੇ ਵੀ
ਤੇ
ਹਾਂਜੀ।
ਚਲੋ। ਹਾਂਜੀ।
ਤੇ ਕੀ ਮਹਿਸੂਸ ਕਰਦੇ ਹੋ ਤੁਸੀਂ ਇਹੋ ਜਿਹੇ ਜਿਹੜੇ ਕੰਪੀਟੀਸ਼ਨ?
ਅੱਛਾ।
ਅੱਛਾ ਮਹਿਸੂਸ ਹੋ ਰਿਹਾ ਜੀ ਬਹੁਤ। ਚਲੋ ਇਹ ਵੀ ਸਾਨੂੰ ਵੀ ਪ੍ਰਾਈਜ਼ ਦਾ ਕੋਈ ਨਹੀਂ ਹੈ ਵੀ ਸਾਨੂੰ ਜਿੱਤੇ ਨਾ ਜਿੱਤੇ, ਵੀ ਇੱਕ ਵੀ ਬੇਟੇ 'ਚ ਇਹ ਹੁੰਦਾ ਜੀ ਵੀ ਚਲੋ ਉਹਨੂੰ ਇੱਕ ਅੱਗੇ ਵਾਸਤੇ ਥੋੜਾ ਜਿਹਾ ਪ੍ਰਿਪੇਅਰ ਹੋ ਜਾਂਦਾ ਜੀ ਬੱਚਾ ਅੱਗੇ ਕੰਪੀਟੀਸ਼ਨ ਲੜਨ ਲਈ ਅੱਗੇ, ਹੈ ਨਾ ਜੀ।
ਬਹੁਤ ਵਧੀਆ। ਹਮ।
ਬਹੁਤ ਅੱਛਾ ਮਹਿਸੂਸ ਹੋ ਰਿਹਾ ਜੀ। ਹਾਂਜੀ।
ਸੋ
ਹੋਣੇ ਚਾਹੀਦੇ ਨੇ ਏਦਾਂ ਦੇ ਆਪਣੇ।
ਹਾਂਜੀ।
ਸੋ ਅਜਿਹੇ ਮਾਪੇ ਹੋਣੇ ਚਾਹੀਦੇ ਹੈ ਜਿਹੜੇ ਬੱਚਿਆਂ ਦੇ ਵਿੱਚ ਜਿਹੜਾ ਵੀ ਟੈਲੈਂਟ ਹੈ ਉਸੇ ਨੂੰ ਹੀ ਡਿਵੈਲਪ ਕਰਨ। ਇਸ ਵੇਲੇ ਮੇਰੇ ਨਾਲ ਕਲਾ ਜਗਤ ਦੇ ਨਾਲ ਜੁੜੀਆਂ ਦੋ ਮਹਾਨ ਸ਼ਖਸੀਅਤਾਂ, ਇੱਕ ਸੰਜੀਵ ਸੁਲਤਾਨ ਜੀ, ਜਿਨ੍ਹਾਂ ਦਾ ਕਲਾਕਾਰੀ ਦੇ ਵਿੱਚ ਬਹੁਤ ਵੱਡਾ ਨਾਮ ਹੈ ਅਤੇ ਇਹ ਉਸਤਾਦ ਕਲਾਕਾਰ ਨੇ। ਇੰਨੇ ਉਸਤਾਦ ਕਲਾਕਾਰ ਕਿ ਕੋਰ ਵੀ ਇਹਨਾਂ ਤੋਂ ਹੀ ਸਿੱਖ ਕੇ ਅੱਜ ਪੂਰੇ ਪੰਜਾਬ ਦੇ ਵਿੱਚ ਛਾਈ ਹੋਈ ਹੈ। ਤੇ ਦੂਜੇ ਪਾਸੇ ਮੇਰੇ ਨਾਲ ਬੈਠੇ ਨੇ ਭੁਪਿੰਦਰ ਸਹਿਜ ਜੀ, ਇਹ ਵੀ ਕਲਾ ਜਗਤ ਵਿੱਚ ਇਹਨਾਂ ਦਾ ਬਹੁਤ ਹੀ ਵੱਡਾ ਨਾਮ ਹੈ। ਮੈਂ ਸਭ ਤੋਂ ਪਹਿਲਾਂ ਸੰਜੀਵ ਸੁਲਤਾਨ ਜੀ ਨੂੰ ਪੁੱਛਾਂਗਾ, ਅੱਜ ਇੱਥੇ ਆਉਣ ਦਾ ਸਬਬ ਕਿਵੇਂ ਬਣਿਆ?
ਅੱਜ ਇੱਥੇ ਸਭ ਤੋਂ ਵੱਡੀ ਗੱਲ ਤਾਂ ਇਹ ਸੀ, ਆਇਆ ਤਾਂ ਮੈਂ ਬੇਟੇ ਨੂੰ ਛੱਡਣ ਵਾਸਤੇ ਸੀ। ਮੈਕ ਆਰਟ ਵਾਲਿਆਂ ਦਾ ਇੱਥੇ ਜੋ ਕੰਪੀਟੀਸ਼ਨ ਹੋ ਰਿਹਾ ਬੱਚਿਆਂ ਦਾ ਪੇਂਟਿੰਗ ਦਾ, ਤੇ ਪਰ ਕਾਲਜ ਨੂੰ ਦੇਖ ਕੇ ਆਪਦਾ ਪੁਰਾਣੀਆਂ ਯਾਦਾਂ ਤਾਜ਼ਾ ਹੋ ਗਈਆਂ। ਫਿਰ ਇਹ ਸੋਚਿਆ ਵੀ ਇੱਥੇ ਹੀ ਬੈਠਦੇ ਆ ਕੇ। ਔਰ ਸਾਡੇ ਮੇਰੇ ਕਲਾਸ ਫੈਲੋ ਨੇ ਭੁਪਿੰਦਰ ਜੀ, ਫਿਰ ਇਹਨਾਂ ਨੂੰ ਫੋਨ ਕਰਿਆ, ਕਹਿੰਦੇ ਮੈਂ ਵੀ ਫ੍ਰੀ ਆ। ਮੈਂ ਇਹਨਾਂ ਨੂੰ ਕਿਹਾ ਵੀ ਆ ਜਾਓ, ਆਪਾਂ ਕਾਲਜ ਦੇ ਵਿੱਚ ਹੀ ਬਹਿਣਾ, ਨਾਲੇ ਪੁਰਾਣੀਆਂ ਯਾਦਾਂ ਤਾਜ਼ਾ ਹੋਣਗੀਆਂ। ਜਾਣ ਨੂੰ ਦਿਲ ਹੀ ਨਹੀਂ ਕਰਿਆ। ਪਹਿਲਾਂ ਮੈਂ ਗੇਟ ਤੋਂ ਬਾਹਰ ਹੀ ਜਾਣ ਲੱਗਿਆ ਸੀ ਵੀ ਚਲੋ ਬੇਟੇ ਨੂੰ ਛੱਡ ਕੇ ਮੈਂ ਚਲਾ ਜਾਂਦਾ।
ਠੀਕ ਹੈ।
ਔਰ ਉੱਥੇ ਫਿਰ ਆਇਆ ਵੀ ਤੁਹਾਡੇ ਵਰਗੀਆਂ ਰੂਹਾਂ ਦੇ ਵੀ ਦਰਸ਼ਨ ਹੋਣੇ ਸੀਗੇ ਨਾਲ ਨਾਲ, ਉਹਦੇ ਕਰਕੇ।
ਤੇ ਫਿਰ ਯਾਦਾਂ ਜਦੋਂ ਆਈ ਗਈਆਂ ਤਾਂ ਪੁਰਾਣਾ ਸਮਾਂ, ਤੁਸੀਂ ਤਾਂ ਕਾਲਜ ਦੇ ਵਿੱਚ ਵੀ ਛਾਏ ਰਹਿੰਦੇ ਸੀਗੇ ਤੇ ਅੱਜ ਦੇ ਸਮੇਂ ਦੇ ਵਿੱਚ ਤੇ ਫਿਰ ਕੁਝ ਦੋ ਚਾਰ ਲਾਈਨਾਂ ਸਾਡੇ ਨਾਲ ਵੀ ਹੋ ਜਾਣ।
ਬਿਲਕੁਲ ਜੀ, ਬਿਲਕੁਲ। ਲਾਈਨਾਂ ਮੈਂ ਤਾਂ ਤੁਹਾਨੂੰ ਸੁਣਾਉਂਗਾ, ਪਰ ਮੈਂ ਚਾਹੁੰਦਾ, ਮੈਨੂੰ ਵੀ ਸੁਣਨ ਨੂੰ ਬਹੁਤ ਦੇਰ ਹੋ ਗਈ, ਪਹਿਲਾਂ ਸਾਡੇ ਭੁਪਿੰਦਰ ਜੀ ਨੇ।
ਭੁਪਿੰਦਰ ਜੀ ਨੂੰ।
ਹਾਂ ਵੀ ਕਿਉਂਕਿ ਤੁਹਾਨੂੰ ਫੇਰ ਹੀ ਪਤਾ ਲੱਗੂਗਾ ਭੁਪਿੰਦਰ ਜੀ ਕੌਣ ਨੇ ਜਦੋਂ ਤੁਹਾਨੂੰ ਸੁਣਾਵਾਂਗੇ।
ਹਾਂ ਬਿਲਕੁਲ ਬਿਲਕੁਲ, ਭੁਪਿੰਦਰ ਜੀ ਤੋਂ ਆਪਾਂ ਸੁਣਨਾ।
ਮਤਲਬ ਅਸੀਂ ਇਕੱਠੇ ਸਾਡੇ ਅਸੀਂ ਗੁਰੂ ਭਾਈ ਵੀ ਹਾਂ ਤੇ ਇਕੱਠਿਆਂ ਦੀ ਮਿਊਜ਼ਿਕ ਸ਼ੁਰੂ ਕਰਾ ਸਿੱਖਣਾ।
ਹਾਂਜੀ ਹਾਂਜੀ,
ਮਤਲਬ ਮੈਂ ਇਹਨਾਂ ਤੋਂ ਥੋੜ੍ਹਾ ਜਿਹਾ ਪਹਿਲਾਂ ਗਾਉਂਦਾ ਸੀਗਾ ਤੇ ਉਸ ਤੋਂ ਬਾਅਦ ਮੈਨੂੰ ਦੇਖੋ ਦੇਖ ਇਹ ਵੀ ਨਾਲ ਸਿੱਖਣ ਦਾ ਇਹਨਾਂ ਨੇ ਮਨ ਬਣਾ ਲਿਆ। ਮੇਰੇ ਉਸਤਾਦ ਕੋਲੇ, ਮਤਲਬ ਕਹਿੰਦੇ ਚਲੋ ਲੈ ਕੇ ਚਲੋ, ਅਸੀਂ ਇਕੱਠਿਆਂ ਨੇ ਮਿਊਜ਼ਿਕ ਸਿੱਖਿਆ।
ਠੀਕ ਹੈ। ਹੂੰ ਚਲੋ ਪਹਿਲਾਂ ਭੁਪਿੰਦਰ ਜੀ ਤੋਂ ਆਪਾਂ ਸੁਣਦੇ ਹਾਂ। ਭੁਪਿੰਦਰ ਜੀ, ਕੁਛ ਕੀ ਝੋਲੀ ਪਾ ਰਹੇ ਹੋ ਸਾਡੀ ਅੱਜ?
ਹਾਂਜੀ ਹਾਂਜੀ ਹਾਂਜੀ। ਅਹ ਆਪਣੀ ਕਲਮ ਚੋਂ ਦੋ ਲਾਈਨਾਂ ਲਿਖੀਆਂ ਹੋਈਆਂ ਤੁਹਾਡੀ ਨਜ਼ਰ ਕਰ ਰਿਹਾ। ਹੂੰ ਤੇਰਾ ਮੇਰਾ ਅੱਜ ਤੋਂ ਨੀ ਹੋ ਸਦੀਆਂ ਤੋਂ ਸਾਥ ਏ, ਤੇਰਾ ਮੇਰਾ ਅੱਜ ਤੋਂ ਨੀ ਹੋ ਸਦੀਆਂ ਤੋਂ ਸਾਥ ਏ, ਮਹਿਸੂਸ ਕਰੋ ਸਹਿਜ ਰੂਹਾਨੀ ਅਹਿਸਾਸ, ਸੇ ਤੇਰਾ ਮੇਰਾ ਅੱਜ ਤੋਂ ਨੀ, ਹੋ ਸਦੀਆਂ ਤੋਂ ਸਾਥ ਏ, ਤੇਰਾ ਮੇਰਾ ਅੱਜ ਤੋਂ ਨੀ। ਸ਼ੁਕਰੀਆ ਜੀ, ਬਹੁਤ ਬਹੁਤ ਸ਼ੁਕਰੀਆ।
ਵਾਹ, ਕਿਆ ਸੂਫੀਆਨਾ ਰੰਗ ਬੰਨਿਆ, ਬਹੁਤ ਹੀ ਵਧੀਆ ਸਹਿਜ ਜੀ।
ਸ਼ੁਕਰੀਆ ਜੀ, ਬਹੁਤ ਬਹੁਤ ਸ਼ੁਕਰੀਆ।
Sansaarnama ਚੈਨਲ ਅੱਜ ਸੁਣ ਕੇ ਧੰਨ ਹੋ ਗਿਆ ਤੁਹਾਡੀ ਇਹ ਗਾਇਕੀ। ਲਓ, ਹੁਣ ਆਪਾਂ ਸੰਜੀਵ ਸੁਲਤਾਨ ਜੀ ਨੂੰ ਕਹਾਂਗੇ ਉਹ ਵੀ ਕੁਝ ਸਾਡੀ ਝੋਲੀ ਪਾਉਣ।
ਮੈਂ ਤੁਹਾਨੂੰ ਅੱਜ ਦਾ ਜਿਹੜਾ ਮਾਹੌਲ ਦੇਖ ਕੇ ਸਾਡੇ ਨੁਸਰਤ ਫਤਿਹ ਅਲੀ ਖਾਨ ਸਾਹਿਬ ਦੀਆਂ ਕੁਝ ਲਾਈਨਾਂ ਨੇਗੀਆਂ, ਉਹ ਵੀ ਸੁਣਾਉਣਾ ਤੁਹਾਨੂੰ। ਅਹ ਕਿੰਨਾ ਸੋਹਣਾ ਤੈਨੂੰ ਰੱਬ ਨੇ ਬਣਾਇਆ, ਚੰਦ ਕੁ ਲਾਈਨਾਂ ਉਹਦੀਆਂ ਨਾਲ ਸ਼ੇਅਰ ਦੇ ਦਾਂ। ਯਾਰ ਮੇਰਾ ਸੋਹਣੇ ਤੋਂ ਸੋਹਣਾ, ਜਿਹਦੀਆਂ ਜ਼ੁਲਫਾਂ ਛੱਲੇ ਛੱਲੇ, ਹੋਰਾਂ ਦੇ ਮਾਹੀਏ ਜੱਗ ਨਾਲੋਂ ਸੋਹਣੇ, ਪਰ ਮੇਰੇ ਯਾਰ ਤੋਂ ਥੱਲੇ। ਕਿੰਨਾ ਸੋਹਣਾ ਹੋ ਕਿੰਨਾ ਸੋਹਣਾ ਤੈਨੂੰ ਰੱਬ ਨੇ ਬਣਾਇਆ, ਕਿੰਨਾ ਸੋਹਣਾ ਤੈਨੂੰ ਰੱਬ ਨੇ ਬਣਾਇਆ, ਦਿਲ ਕਰੇ ਵੇਖਦਾ ਰਵਾਂ, ਕਿੰਨਾ ਸੋਹਣਾ ਤੈਨੂੰ ਰੱਬ ਨੇ ਬਣਾਇਆ। ਹੋ ਦਿਲ ਮੁੜਦਾ ਨੀ ਲੱਖ ਸਮਝਾਇਆ ਹੋਏ, ਦਿਲ ਮੁੜਦਾ ਨੀ ਲੱਖ ਸਮਝਾਇਆ, ਦਿਲ ਕਰੇ ਵੇਖਦਾ ਰਵਾਂ, ਕਿੰਨਾ ਸੋਹਣਾ ਤੈਨੂੰ ਰੱਬ ਨੇ ਬਣਾਇਆ। ਪਿਆਰ ਤੇਰਾ ਏ ਜ਼ਿੰਦਗੀ ਮੇਰੀ, ਕਰਨੀ ਐ ਮੈਂ ਪੂਜਾ ਤੇਰੀ। ਪਿਆਰ ਤੇਰਾ ਏ ਜ਼ਿੰਦਗੀ ਮੇਰੀ, ਕਰਨੀ ਐ ਮੈਂ ਪੂਜਾ ਤੇਰੀ। ਤੈਨੂੰ ਦਿਲ ਵਾਲੇ, ਹੋ ਤੈਨੂੰ ਦਿਲ ਵਾਲੇ ਸ਼ੀਸ਼ੇ 'ਚ ਜੜਾਇਆ, ਤੈਨੂੰ ਦਿਲ ਵਾਲੇ ਸ਼ੀਸ਼ੇ 'ਚ ਜੜਾਇਆ, ਦਿਲ ਕਰੇ ਵੇਖਦਾ ਰਵਾਂ, ਉਹ ਕਿੰਨਾ ਸੋਹਣਾ ਤੈਨੂੰ ਰੱਬ ਨੇ ਬਣਾਇਆ। ਹੋ ਦਿਲ ਮੁੜਦਾ ਨੀ ਲੱਖ ਸਮਝਾਇਆ ਹਾਏ, ਦਿਲ ਮੁੜਦਾ ਨੀ ਲੱਖ ਸਮਝਾਇਆ, ਦਿਲ ਕਰੇ ਵੇਖਦਾ ਰਵਾਂ, ਉਹ ਕਿੰਨਾ ਸੋਹਣਾ ਤੈਨੂੰ ਰੱਬ ਨੇ ਬਣਾਇਆ।
ਵਾਹ ਜੀ ਵਾਹ! ਅੱਜ Sansaarnama ਚੈਨਲ ਦੇ ਉੱਤੇ ਇਹ ਜਿਹੜੀ ਰੌਣਕ ਲੱਗੀ ਹੈ, ਸਾਡਾ ਤਾਂ ਦਿਲ ਕਰਦਾ ਹੈ ਕਿ ਰੋਜ਼ ਹੀ ਤੁਹਾਨੂੰ ਦੇਖਦੇ ਰਹੀਏ। ਕਿੰਨਾ ਸੋਹਣਾ ਰੱਬ ਨੇ ਤੈਨੂੰ ਬਣਾਇਆ।